ਹਾਂਜੀ, ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਵੀਡੀਓ ਆਪਾਂ ਪਿੰਡ ਮਿੱਡੂਮਾਨ ਤੋਂ ਬਣਾ ਰਹੇ ਹਾਂ ਜੀ, ਕਿ ਝੋਟੀ ਵਾਲਾ ਵੀਰ ਦਾ ਪਿੰਡ ਮਿੱਡੂਮਾਨ ਪਿੰਡ ਤੋਂ ਬਣਾ ਰਹੇ ਹਾਂ ਕਿਸਾਨ ਵੀਰੋ। ਤੇ ਜਿਹੜਾ ਬਾਈ ਦਾ ਘਰ ਆ, ਇਹ ਬਾਹਰ ਖੇਤਾਂ 'ਚ ਹੈ। ਮਿੱਡੂਮਾਨ ਤੋਂ ਜਦੋਂ ਆਪਾਂ ਝੋਟੀ ਵਾਲੇ ਨੂੰ ਜਾਂਦੇ ਆ ਤੇ ਨਹਿਰ ਦੀ ਪਰੜੀ ਤੇ ਕਿਸਾਨ ਵੀਰੋ ਜਿਹੜਾ ਬਾਈ ਦਾ ਘਰ ਹੈ।
ਨਹਿਰ ਦੀ ਪਰੜੀ ਤੇ ਝੋਟੀ ਵਾਲੇ।
ਤੇ ਸਾਹਮਣੇ ਜਿਹੜੀ ਤੁਸੀਂ ਸਕਰੀਨ ਤੇ ਝੋਟੀ ਦੇਖ ਰਹੇ ਆ, ਝੋਟੀ ਜਿਹੜੀ ਕਿਸਾਨ ਵੀਰੋ ਪਤਲਾ ਚੰਮ ਹੈ ਤੇ ਕੁੰਡੀ ਚੂਰ ਹੈ, ਸੂਆ ਦੂਜਾ ਸੂਗੀ। ਥਣ ਲੇਵੇ ਦੀ ਬਣਤਰ ਕਿਸਾਨ ਵੀਰੋ ਹਜੇ 5 ਤੋਂ 4 ਦਿਨ ਜਿਹੜੇ ਇਹਨੇ ਲੈ ਜਾਣੇ ਆ ਬੜੇ ਆਰਾਮ ਨਾਲ। ਤੇ ਸੋਹਣੀ ਝੋਟੀ ਹੈ ਕਿਸਾਨ ਵੀਰੋ, ਕੱਦ ਸਮੱਧਰ ਹੈ, ਨਾ ਕੋਈ ਬਹੁਤਾ ਵੱਡਾ ਤੇ ਨਾ ਛੋਟਾ। ਪਿੱਠ ਪੁੜੇ ਦੀ ਉੱਤੋਂ ਚੌੜਾਈ ਚੰਗੀ ਹੈ। ਤੇ ਸਿੰਗਾਂ ਦੀ ਮੈਂ ਫੇਰ ਕਹਿੰਦਾ ਕਿਸਾਨ ਵੀਰੋ ਵੀ ਐ ਕੁੰਡੀ ਚੂਰ ਹੈ। ਤੇ ਜਿਹੜਾ ਵੀਰ ਦਾ ਕਾਰੋਬਾਰ ਹੈ, ਬਾਈ ਦਾ ਨਾਂ ਲਛਮਣ ਹੈ ਤੇ ਵਪਾਰ ਲੈਣ ਦਾ ਕੰਮ ਹੈ, ਬੜਾ ਸਾਫ ਸੁਥਰਾ ਕੰਮ ਹੈ। ਆਪਣੇ ਪਿੰਡੋਂ ਜਾਂ ਇੱਧਰੋਂ ਪਹਿਲਾਂ ਤੋਂ ਹੀ ਆਪਾਂ ਵੀਰ ਨੂੰ ਜਾਣਦੇ ਹਾਂ ਤੇ ਬੜੇ ਪਸ਼ੂ ਵੀਰ ਨੇ ਖਰੀਦਿਆ। ਤੇ ਵੇਖੋ ਵੀ ਬਾਹਰ ਬੈਠਾ ਬਾਈ, ਆ ਅੰਬ ਦੇ ਬੂਟੇ ਲੱਗੇ ਤੇ ਜਿਹੜਾ ਇੱਕ ਛੱਪੜ ਵੀ ਬਣਾਇਆ ਵੀਰ ਨੇ, ਉਹ ਦੂਜੇ ਪਸ਼ੂ ਬਾਈ ਦੇ ਘਰ ਦੇ ਰੱਖੇ ਜਿਹੜੇ ਉਹ ਨਹਾਈ ਜਾਂਦੇ। ਬਾਹਰ ਦਾ ਨਜ਼ਾਰਾ ਵੀ ਬਹੁਤ ਹੈ ਤੇ ਆਹ ਕੱਸੀ ਵਗਦੀ ਆ। ਬੜਾ ਬਾਈ ਦਾ ਮੈਨੂੰ ਵਾਤਾਵਰਨ ਵੀ ਬੜਾ ਸੋਹਣਾ ਲੱਗਿਆ। ਤੇ ਜਿਹੜੀ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਕਿਸਾਨ ਵੀਰੋ ਝੋਟੀ ਦੀ ਹੈ। ਤੇ ਜਿਹੜੀ ਜ਼ਿਆਦਾ ਡਿਟੇਲ ਆਪਾਂ ਬਾਈ ਤੋਂ ਲੈ ਕੇ ਤੁਹਾਨੂੰ ਦਿੰਨੇ ਆ ਤੇ ਜਿਹੜਾ ਮੁੱਲ ਵੀ ਹੈ ਵੀਰ ਉਹ ਵੀ ਵੀਡੀਓ ਦੇ ਵਿੱਚ ਕਰਨਗੇ ਤੇ ਮੁੱਲ ਜਾਇਜ਼ ਹੋਊਗਾ। ਤੇ ਤੋਰਿਓ ਬਾਈ ਜੀ, ਮੈਂ ਵਿਖਾਉਣੇ ਆ ਕਿਸਾਨ ਵੀਰੋ ਤੁਹਾਨੂੰ ਝੋਟੀ ਤੋਰ ਕੇ, ਸਾਫ ਸੁਥਰੀ ਤੇ ਚੰਗੀ ਥਣ ਲੇਵੇ ਵਾਲੀ ਝੋਟੀ ਆ ਕਿਸਾਨ ਵੀਰੋ। ਤੇ ਜਿਹੜੀ ਬਾਕੀ ਦੁੱਧ ਕਿੰਨਾ ਪਾ ਦੂਗੀ ਇਹ ਵੀ ਤੁਹਾਨੂੰ ਆਪਾਂ ਵੀਰ ਤੋਂ ਪੁੱਛ ਕੇ ਦੱਸਦੇ ਆਂ। ਪਹਿਲਾਂ ਤੁਸੀਂ ਤੁਰਦੀ ਦੀ ਜੱਜਮੈਂਟ ਕਰਿਓ ਕਿਸਾਨ ਵੀਰੋ। ਵੇਖੋ ਕਿਸਾਨ ਵੀਰੋ ਤੁਰਦੀ ਝੋਟੀ, ਲੇਵੇ ਦੀ ਬਣਤਰ, ਇਧਰੋਂ ਥੋੜ੍ਹੀ ਜਿਹੀ ਛਾਂ ਪੈਂਦੀ ਜਦੋਂ ਦੂਜੇ ਪਾਸੇ ਨੂੰ ਤੁਰੂਗੀ। ਵੇਖਿਓ ਕਿਸਾਨ ਵੀਰੋ, ਉੱਤੋਂ ਪਿੱਠ ਪੁੜੇ ਦੀ ਚੌੜਾਈ, ਇੱਕ ਸੋਹਣੀ ਝੋਟੀ ਜਿਹੜੀ ਬਾਈ ਨੇ ਸੇਲ ਕੀਤੀ ਹੈ ਕਿਸਾਨ ਵੀਰੋ। ਬੜੀ ਸੋਹਣੀ ਝੋਟੀ ਆ ਤੇ ਜਿਹੜੀ ਡਿਟੇਲ ਆਪਾਂ ਵੀਰ ਤੋਂ ਤੁਹਾਨੂੰ ਲੈ ਕੇ ਦਿੰਨੇ। ਲੇਵੇ ਦੀ ਬਣਤਰ ਆਪਾਂ ਅਗਾੜੀ ਪਿਛਾੜੀ ਫੇਰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਲੇਵੇ ਤੇ ਨਾੜਾਂ ਵੀ ਉੱਭਰਦੀਆਂ ਕਿਸਾਨ ਵੀਰੋ, ਪਤਲਾ ਜਿਹੜਾ ਲੇਵੇ ਦਾ ਮਾਸ ਆ ਉਹ ਵੀ ਪਤਲਾ ਹੈ, ਮਿਲਕ ਵੇਲ ਵੇਖ ਲਓ। ਤੇ ਆਜੋ ਬਾਈ ਜੀ, ਡਿਟੇਲ ਦੱਸਿਓ ਬਾਈ ਜੀ ਝੋਟੀ ਦੀ, ਇੱਧਰ ਛਾਵੇਂ ਹੋ ਜਾਓ ਬਾਈ ਜੀ।
ਪਹਿਲਾਂ ਨੇ 11 ਤੋਂ 12 ਕਿਲੋ ਦੁੱਧ ਦਿੱਤਾ ਤੇ ਹੁਣ 13 ਤੋਂ 14 ਦੀ ਆਸ ਹੈ।
ਅੱਛਾ ਜੀ, ਪਹਿਲਾਂ ਨੇ 10 11 12 ਕਿਲੋ ਦੁੱਧ ਜਿਹੜਾ ਪਾਇਆ ਜੀ ਗਾਂ ਤੋਂ ਦੱਸਣ ਦੇ ਮੁਤਾਬਕ।
ਤੇ ਹੁਣ 13 14 ਦੀ ਆਸ ਹੈਗੀ।
ਠੀਕ ਹੈ ਜੀ। ਤੇ ਇਹ ਬਾਈ ਜੀ ਸੂਆ ਦੂਜਾ ਸੂਗੀ?
ਦੂਜਾ ਜੀ।
ਠੀਕ ਹੈ। ਤੇ ਜਿਹੜਾ ਇਹਦਾ ਮੁੱਲ ਰੱਖਿਆ ਬਾਈ?
ਮੁੱਲ 95,000 ਰੁਪਏ।
95,000 ਰੁਪਏ ਮੁੱਲ ਰੱਖਿਆ ਜੀ। ਮੁੱਲ ਕੋਈ ਵੀ ਫਿਕਸ ਨਹੀਂ ਹੁੰਦਾ, ਵਿੱਚੋਂ ਮਾਣ ਤਾਣ ਤਾਂ ਹੋ ਹੀ ਜਾਊਗਾ।
ਉਹ ਤਾਂ ਕਰ ਦਾਂਗੇ।
ਤੇ ਇਹ ਵੀਰ ਆਪਣਾ ਵਪਾਰ ਲੈਣ ਦਾ ਹੀ ਕੰਮ ਹੈ?
ਹਾਂ, ਵਪਾਰ ਲੈਣ।
ਠੀਕ ਹੈ ਜੀ। ਤੇ ਲਛਮਣ ਬਾਈ ਦਾ ਨਾਂ ਹੈ ਤੇ ਝੋਟੀ ਵਾਲਾ ਪਿੰਡ ਹੈ ਜੀ। ਕਿਸਾਨ ਵੀਰੋ, ਬੰਦਾ ਜਿਹੜਾ ਵੀਰ ਭਲਾ ਵਪਾਰ ਕਰਦਾ, ਪਰ ਜਟਕਾ ਸੌਦਾ ਵਪਾਰ ਕਰਦਾ, ਕੋਈ ਐ ਨਹੀਂ ਵੀ ਤਾਂ ਹੀ ਵੀਰ ਨੂੰ ਕੋਈ ਬਹੁਤਾ ਬੋਲਣਾ ਵੀ ਨਹੀਂ ਵੀਡੀਓ ਤੇ ਆਉਂਦਾ। ਤੇ ਜਿਹੜੀ ਡਿਟੇਲ ਆ ਤੁਹਾਨੂੰ ਕਿਸਾਨ ਵੀਰੋ ਲੈਤੀ ਵੀ ਦੂਜਾ ਸੂਆ ਤੇ 95,000 ਰੁਪਏ ਵੀਰ ਨੇ ਮੁੱਲ ਰੱਖਿਆ।
ਹਾਂ, ਨਸਲ ਹਰਿਆਣੇ ਦੀ ਹੈਗੀ।
ਤੇ ਨਸਲ ਵੀਰ ਕਹਿੰਦਾ ਵੀ ਹਰਿਆਣੇ ਵਾਲੀ ਹੈ। ਹਾਂ, ਪਤਲਾ ਚੰਮ ਹੈ ਕਿਸਾਨ ਵੀਰੋ, ਝੋਟੀ ਐ ਲਿਸ਼ਕਦੀ ਹੈ, ਕੋਈ ਐ ਨਹੀਂ ਤੇ ਨਾ ਕੋਈ ਫਿੱਕੀ ਹੈ ਨਾ ਲਿੱਸੀ ਹੈ। ਤੇ ਉੱਤੋਂ ਪਿੱਠ ਪੁੜੇ ਦੀ ਚੌੜਾਈ ਤੇ ਲੇਵੇ ਦੀ ਬਣਤਰ ਆਪਾਂ ਤੁਹਾਨੂੰ ਦਿਖਾਤੀ ਹੈ। ਜੇ ਵੀ ਕਿਸੇ ਭਰਾ ਦੀ ਸਮਝ ਆਵੇ ਤੇ ਸਿੱਧਾ ਵੀਰ ਨਾਲ ਕੰਟੈਕਟ ਕਰਕੇ ਤੁਸੀਂ ਜਿਹੜੀ ਇਹ ਝੋਟੀ ਖਰੀਦ ਸਕਦੇ ਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਕਿਸਾਨ ਵੀਰੋ। ਫੇਰ ਤੁਹਾਨੂੰ ਦੱਸਦੇ ਹਾਂ ਵੀ ਲਛਮਣ ਵੀਰ ਦਾ ਨਾਂ ਹੈ ਤੇ ਵਪਾਰ ਕਰਦਾ ਵੀਰ, ਤੇ ਝੋਟੀ ਵਾਲਾ ਪਿੰਡ ਮਿੱਡੂ ਮਾਨ ਪਿੰਡ ਹੈ ਤੇ ਝੋਟੀ ਵਾਲੇ ਦੀ ਸੜਕ ਤੇ ਬਾਈ ਬਾਹਰ ਖੇਤਾਂ 'ਚ ਕੱਸੀ ਦੇ ਉੱਤੇ ਵੀਰ ਦਾ ਘਰ ਹੈ ਤੇ ਬੜਾ ਸੋਹਣਾ ਵਪਾਰ ਲੈਣ ਦਾ ਕੰਮ ਹੈ। ਇੱਕ ਦੋ ਪਸ਼ੂ ਬਾਈ ਲੈਂਦਾ ਤੇ ਸੇਲ ਕਰ ਦਿੰਦਾ। ਕੋਈ ਬਾਹਲਾ ਨਹੀਂ ਵੀ ਆਪਾਂ ਆਖ ਦਈਏ ਵੀ ਬਾਹਲਾ ਵੱਡਾ ਵੀਰ ਦਾ ਵਪਾਰ ਲੈਣ ਦਾ ਕੰਮ ਹੈ, ਇੱਕ ਦਰਮਿਆਨਾ ਛੋਟਾ ਪਸ਼ੂ ਵਪਾਰ ਦਾ ਕੰਮ ਹੈ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।